ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਬਾਈ ਜੀ ਪਿੰਡ ਸ਼ੇਖਪੁਰਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਜਿਵੇਂ ਆਪਾਂ ਸਭ ਨੂੰ ਪਤਾ ਹੀ ਹੈ ਵੀ ਕਬੱਡੀ ਖੇਡ ਰਹੇ ਬੱਚੇ ਸ਼ੇਖਪੁਰਾ ਗਰਾਊਂਡ ਦੇ ਵਿੱਚ। ਪਹਿਲਾਂ ਤਾਂ ਆਪਣੀ ਅਪੀਲ ਆ ਬਾਈ ਵੀ ਨੇੜੇ ਦੇ ਪਿੰਡ ਜਿੱਥੇ ਵੀ ਕੋਈ ਆਪਣੀ ਆਵਾਜ਼ ਜਾਂਦੀ ਹੈ, ਉੱਥੋਂ ਵੀ ਆਪਾਂ ਬੇਨਤੀ ਕਰਦੇ ਵੀ ਨਾਲੇ ਤਾਂ ਇੱਥੇ ਬੱਚਿਆਂ ਦੇ ਮੈਚ ਹੋ ਜਾਂਦੇ ਆਪਸ ਵਿੱਚ। ਜੇ ਕੋਈ ਹੋਰ ਵੀ ਕਿਸੇ ਪਿੰਡ ਦੀ ਟੀਮ ਆ ਨੇੜੇ ਤੇੜੇ, ਕੋਈ ਭਗਵਾਨਪੁਰਾ, ਬੁਰਜ, ਮਾਨਸਾ, ਸੰਦੋਹਾ, ਜੋਧਪੁਰ, ਲੇਲੇ ਵਾਲਾ, ਤੇ ਉਹ ਟੀਮ ਵੀ ਬਈ ਇੱਥੇ ਆ ਕੇ ਖੇਡ ਸਕਦੀ ਹੈ, ਤਾਂ ਜੋ ਸਾਨੂੰ ਵੀ ਹੌਸਲਾ ਹੋ ਸਕੇ ਵੀ ਜਿਹੜਾ ਅਸੀਂ ਇਹ ਬੱਚਿਆਂ ਦਾ ਉੱਦਮ ਕੀਤਾ ਇੱਕ ਟਾਈਮ ਦੀ ਡਾਈਟ ਦਾ। ਅੱਜ ਥੋੜ੍ਹਾ ਜਿਹਾ ਬੱਚੇ ਤਾਂ ਘੱਟ ਨੇ ਵੀ ਕਾਬਲ ਜਿਹੜਾ ਇਹਨਾਂ ਦਾ ਕੋਚ ਹੈ, ਉਹ ਅੱਜ ਮੈਚ ਕਿੱਥੇ ਲੈ ਕੇ ਗਏ ਮਲਕੀਤ ਖੇਡਣ? ਕੁਸਲੇ ਖੇਡਣ ਗਏ ਆ ਤੇ ਸੈਮੀਫਾਈਨਲ ਹਾਰ ਗਏ। ਕਿ ਕਿੰਨੇ ਕਿਲੋ ਦੀ ਟੀਮ ਆ? 27 ਕਿਲੋ ਦੀ ਟੀਮ ਸੈਮੀਫਾਈਨਲ ਅੱਜ ਉੱਥੇ ਹਾਰ ਗਏ ਬਾਈ। ਤੇ ਠੀਕ ਆ, 33 'ਚ ਖੇਡੇ ਸੀ। ਤੇ ਇਹ ਵੀ ਬਾਈ ਨਾ ਮਲਕੀਤ ਦਾ ਮੁੰਡਾ ਆਪਣੇ ਮਿੱਤੂ ਸਿੰਘ ਫੌਜੀ, ਇੱਥੇ ਨਾ ਬਾਈ ਪਹਿਲਾਂ, ਹੁਣ ਪੰਜਾਬ ਪੁਲਿਸ ਦੇ ਵਿੱਚ ਸਿਲੈਕਸ਼ਨ ਹੋ ਗਈ। ਕਾਬਲ ਦੇ ਨਾਲ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਸੀ। ਤੇ ਇਹ ਬਾਈ ਉਹਦਾ ਭਰਾ ਉਹਦਾ ਮਿੱਤੂ ਫੌਜੀ ਦਾ, ਇਹਦੀ ਬਹੁਤ ਵੱਡੀ ਸੇਵਾ ਬਾਈ। ਇਹ ਵੀ ਬਹੁਤ ਲੰਮੇ ਸਮੇਂ ਤੋਂ ਬੱਚਿਆਂ ਤੇ, ਜਦੋਂ ਵੀ ਇਸ ਵੇਲੇ ਅਸੀਂ ਗਰਾਊਂਡ ਆਉਂਦੇ ਹਾਂ, ਇਹ 4:30 ਵਜੇ ਇੱਥੇ ਹਾਜ਼ਰ ਹੁੰਦਾ ਤੇ ਇਹਨਾਂ ਦੀ ਤਿਆਰੀ ਕਰਾਉਂਦਾ ਬੱਚਿਆਂ ਦੀ। ਬੱਚੋ, ਜੇ ਹੱਥ ਵਿਹਲੇ ਤਾਂ ਤੁਹਾਡੇ ਕੋਚ ਵਾਸਤੇ ਤਾੜੀ ਮਾਰੋ। ਹਾਂ, ਧੰਨਵਾਦ। ਤੇ ਇਹ ਬਾਈ ਦਾ ਵੀ ਬਹੁਤ ਵਧੀਆ, ਕਿਉਂਕਿ ਟਾਈਮ ਕੱਢਣਾ ਕਿਸੇ ਵਾਸਤੇ, ਟਾਈਮ ਕੱਢਣਾ ਬਹੁਤ ਵੱਡੀ ਗੱਲ ਆ। ਤੇ ਇਹ ਭਰਾ ਇੱਥੇ ਹਾਜ਼ਰ ਹੁੰਦਾ ਗਾ ਤੇ ਇਹਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅੱਜ ਦੀ ਬਾਈ ਜਿਹੜੀ ਛੋਲੇ ਤੇ ਬਦਾਮਾਂ ਦੀ ਸੇਵਾ, ਇਹ ਰਾਮ ਸਿੰਘ ਮਾਹੀ ਨੰਗਲ ਵਾਲੇ ਬਾਈ ਦਾ ਬਈ, ਸਾਡੇ ਪਿੰਡੋਂ ਨਾ ਮਾਹੀ ਨੰਗਲ ਤੋਂ ਰਹਿੰਦੇ ਆ ਰਾਮ ਸਿੰਘ, ਤੇ ਉਹਨਾਂ ਕਨੀਓਂ ਬਦਾਮਾਂ ਤੇ ਛੋਲਿਆਂ ਦੀ ਸੇਵਾ। ਲੰਘੇ ਕੱਲ੍ਹ ਦੀ ਜਿਹੜੀ ਸੇਵਾ ਸੀ, ਉਹ ਜਸਵੀਰ ਸਿੰਘ ਪੁੱਤਰ ਜਲੌਰ ਸਿੰਘ, ਉਹਨਾਂ ਕਨੀਓਂ ਸੀਗੀ। ਤੇ ਆਉਣ ਵਾਲੇ ਕੱਲ੍ਹ ਦੀ ਸੇਵਾ ਗੁਪਤ ਦਾਨ ਹੈ ਬਾਈ, ਤੇ ਗੁਪਤ ਦਾਨ ਰੱਖਿਆ ਗਿਆ, ਬਾਈਆਂ ਨੇ ਨਾਮ ਕਿਹਾ ਵੀ ਬੋਲਣਾ ਨੀਗਾ। ਆਉਣ ਵਾਲੇ ਕੱਲ੍ਹ ਦੀ ਜਿਹੜੀ ਸੇਵਾ ਹੈ 22/12/2025, ਉਹ ਗੁਪਤ ਦਾਨ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਇੱਕ ਨਾ ਬਾਈ ਨਗਰ ਨੂੰ ਬੇਨਤੀ ਹੈ ਵੀ ਤੁਸੀਂ ਵੀ ਥੋੜ੍ਹਾ ਇੱਥੇ ਨਾ ਇਸ ਮੌਕੇ ਭਾਵੇਂ ਤੁਸੀਂ ਜਿਹੜੇ ਕੋਈ ਮੋਹਤਬਰ ਬੰਦੇ ਆ ਜਾਂ ਹੋਰ ਜਿਹੜਾ ਵੀ ਕੋਈ ਭਰਾ ਵਿਹਲਾ ਹੁੰਦਾ, ਤਾਂ ਬੱਚਿਆਂ ਦੀ ਵੀ ਹੌਸਲਾ ਅਫਜ਼ਾਈ ਹੁੰਦੀ ਵੀ ਇਸ ਵੇਲੇ ਟਾਈਮ ਵੀ ਤੁਸੀਂ ਲਾਜ਼ਮੀ ਕੱਢਿਆ ਕਰੋ ਬਾਈ। ਜਿੰਨੇ ਵੀ ਕੋਈ ਪਤਵੰਤੇ ਸੱਜਣ ਪੰਜ ਚਾਰ ਭਰਾ ਆ ਸਕਦੇ ਆ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।